ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸ਼ਾਹਬਾਜ਼ਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਓਨਰ ਬਲਜੀਤ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ, ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ। ਸੋ ਪਹਿਲਾਂ ਕਾਫੀ ਵੀਡੀਓ ਆਪਾਂ ਪਾਈਆਂ ਨੇ ਇਸ ਘਰੋਂ, ਠੀਕ ਆ ਜੀ। ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਜ਼ਿਆਦਾਤਰ ਖਰੀਦੀ ਵੀਰ ਵਹਿੜਾਂ ਦੀ ਕਰਦਾ। ਕੋਈ ਦੋ ਚਾਰ ਦੋ ਚਾਰ ਨਗ ਜਿਹੜੇ ਆ ਮੌਜੂਦ ਹੁੰਦੇ ਆ, ਵਪਾਰ ਲਾਈਨ ਦਾ ਕੰਮ ਆ। ਸੋ ਐਨੀ ਟਾਈਮ ਕਿਸੇ ਵੀ ਵਕਤ ਕੋਈ ਭਰਾ ਤੁਸੀਂ ਕਾਲ ਕਰ ਲਿਓ, ਠੀਕ ਆ ਜੀ। ਪੁੱਛਗਿੱਛ ਕਰਦੇ ਰਿਹਾ ਕਰੋ, ਮਾਲ ਆਇਆ ਗਿਆ ਰਹਿੰਦਾ ਇਸ ਕਿੱਲੇ ਤੇ। ਕਿਸੇ ਭਰਾ ਨੇ ਚੰਗੇ ਪਸ਼ੂ ਜਾਇਜ਼ ਵਾਜਬ ਰੇਟਾਂ ਦੇ ਉੱਪਰ ਖਰੀਦਣੇ ਆ ਚਾਹੇ ਵੇਚਣੇ ਆ, ਤੁਸੀਂ ਸੰਪਰਕ ਕਰ ਸਕਦੇ ਜੇ। ਸੋ ਤਰਨਤਾਰਨ ਤੋਂ ਇੱਕ ਸੜਕ ਜਿਹੜੀ ਦਿਆਲਪੁਰਾ ਭਿੱਖੀਵਿੰਡ ਨੂੰ ਆਉਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਸ਼ਾਹਬਾਜ਼ਪੁਰ ਪੀਐਚ ਇੱਟਾਂ ਵਾਲਾ ਭੱਠਾ ਵੀਰ ਬਲਜੀਤ ਸਿੰਘ ਉਹਨਾਂ ਦੀ ਬਿਲਕੁਲ ਮੇਨ ਨਿਸ਼ਾਨੀ ਆ। ਸੜਕ ਉੱਥੋਂ ਆਉਂਦੀ ਹੈ ਜਿਹੜੀ ਬਿਲਕੁਲ ਬਾਈਕਾਂ ਤੇ ਬਾਹਰ ਹਵੇਲੀਆਂ ਤੇ ਆਉਂਦੀ ਹੈ, ਠੀਕ ਹੈ ਜੀ। ਅੱਜ ਇਸ ਵੀਡੀਓ ਦੇ ਵਿੱਚ ਦੋ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ। ਇੱਕ ਵੱਛੀ ਸੂਈ ਆ, ਇੱਕ ਗੱਭਣ ਆ, ਤਿਆਰੀ ਦੇ ਉੱਤੇ ਆ। ਵਹਿੜ ਵੱਡੀ ਆ, ਡੱਬੀ ਆ, ਰੰਗ ਪ੍ਰਿੰਟ ਬਹੁਤ ਸੋਹਣਾ। ਸੋ ਪ੍ਰੋਪਰ ਆਪਾਂ ਡਿਟੇਲ ਲੈ ਲਾਂਗੇ। ਤਰੀਕ ਅੱਜ ਅਠਾਈ ਮਈ ਨੂੰ ਵੀਡੀਓ ਬਣਾ ਰਹੇ ਆ, ਸਮਾਂ ਕੋਈ ਸ਼ਾਮ ਦੇ ਪੰਜ ਸਾਢੇ ਕੁ ਪੰਜ ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ। ਸੋ ਬਾਕੀ ਜਿਹੜੇ ਫਾਰਮਰ ਭਰਾ ਨੂੰ ਜਿਹੜੀ ਵੀ ਵੈੜ ਪਸੰਦ ਆਊਗੀ, ਇੱਥੇ ਆਣ ਕੇ ਆਪਣੀ ਦੋ ਟਾਈਮ ਚੋਲੋ, ਗੱਭਣ ਪਸ਼ੂ ਚੌਂ ਥਣਾਂ ਦਾ ਤਿੱਪ ਲਓ। ਸਭ ਤੋਂ ਪਹਿਲਾਂ ਬਲਜੀਤ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਲਜੀਤ ਸਿੰਘ ਠੀਕ ਠਾਕ ਆ?
ਵਧੀਆ ਜੀ, ਚੜ੍ਹਦੀ ਕਲਾ।
ਲੈ ਵੀ ਬਲਜੀਤ ਵੀਰੇ, ਮਾਲ ਤਕਰੀਬਨ ਚਲੋ ਦੋ ਤਿੰਨ ਨਾਗ ਆਪਣੇ ਕੋਲ ਜਿਹੜੇ ਮੌਜੂਦ ਹੀ ਹੁੰਦੇ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਵਹਿੜਾਂ ਆਪਣੇ ਕੋਲ ਦੋ ਆ, ਇੱਕ ਵਹਿੜ ਸੂਈ ਆ ਤਾਜੀ ਤੇ ਇੱਕ ਗੱਭਣ।
ਹਾਂ, ਅਤੇ ਇੱਕ ਗੱਭਣ। ਹਾਂਜੀ।
ਠੀਕ ਹੈ ਭਰਾ। ਸੂਬਿਆਂ ਦੇ ਵਿੱਚ ਬਲਜੀਤ ਦੋਵੇਂ ਦੂਜੇ ਸੂਬੇ ਆ ਕਿਵੇਂ?
ਨਹੀਂ, ਆਹ ਤੀਜੇ ਸੂਏ ਜਿਹੜੀ ਸੂਈ ਆ, ਉਹ ਦੂਜੇ ਸੂਏ, ਮੂੰਹੋਂ ਛੇ ਦੰਦ ਆ, ਕੰਨੀਆਂ ਖੜੀਆਂ ਜੇ।
ਜਿਹੜੀ ਸੂਈ ਆ, ਠੀਕ ਆ, ਠੀਕ ਆ।
ਹਾਂਜੀ
ਲਓ ਵੀ ਜਿਹੜੀ ਛਿੱਗੀ ਵਹਿੜ ਆ ਸੈਕਿੰਡ ਨੰਬਰ ਤੇ ਗੱਭਣ, ਆਪਾਂ ਤੁਹਾਨੂੰ ਦਿਖਾ ਦਿਆਂਗੇ। ਪਹਿਲਾਂ ਜਿਹੜੀ ਸ਼ੁਰੂਆਤ ਆ ਸੂਈ ਸਵਾਈ ਵਹਿੜ ਤੋਂ ਕਰਾਂਗੇ ਬਲਜੀਤ। ਬਾਕੀ ਹੋਰ ਵਪਾਰ ਦਾ ਕੰਮ ਕਿਵੇਂ ਵੀਰੇ, ਚੱਲੀ ਜਾਂਦਾ?
ਹਾਂਜੀ, ਵਧੀਆ ਵਧੀਆ ਜੀ, ਕਿਰਪਾ ਮਹਾਰਾਜ ਦੀ।
ਚਲੋ ਸ਼ੁਕਰ ਹੈ ਮਾਲਕ ਦਾ ਭਰਾ। ਅੱਛਾ ਬਲਜੀਤ, ਆ ਜਿਹੜੀ ਵਹਿੜ ਆਪਣੇ ਕੋਲ ਸੂਈ ਆ, ਸੂਆ ਦੂਜਾ, ਤੇ ਇਹਨੂੰ ਅੱਜ ਦਿਨ ਕਿੰਨੇ ਹੋਏ ਆ?
ਹਾਂਜੀ। ਸੂਈ ਨੂੰ ਇਹਨੂੰ ਬਾਰਾਂ ਦਿਨ ਹੋ ਗਏ, ਵੱਛੀ ਮਗਰ ਜੋ।
ਵੱਛੀ ਮਗਰ ਆ।
ਹਾਂਜੀ ਹਾਂਜੀ
ਸੋ ਬਾਰਾਂ ਦਿਨਾਂ ਦੀ ਸੂਈ ਹੈ। ਬੱਚਾ ਇੱਕ ਵਾਰੀ ਤੁਹਾਨੂੰ ਆਪਾਂ ਦਿਖਾ ਦਈਏ। ਆ ਬੱਚਾ ਜੇ ਮੇਲ ਫੀਮੇਲ ਕਾਫ,
ਹਾਂਜੀ। ਧੁੰਨ ਧੁੰਨ ਵੇਖੋ ਵੱਛੀ ਦਾ।
ਹਾਂ ਲਬੋਚੜਾ ਦੇ ਵਿੱਚ ਹੀ ਹੈ ਨਾ।
ਹਾਂਜੀ ਹਾਂਜੀ।
ਲਓ ਵੀ ਠੀਕ ਆ ਜੀ, ਕੋਈ ਜਰਸੀ ਦਾ ਭਾਵੇਂ ਕੋਈ ਸਾਹੀਵਾਲ ਦਾ ਜਾਂ ਸਾਹੀਵਾਲ ਦਾ ਜਾਂ ਗਿਰ ਦਾ ਕ੍ਰੋਸ ਮੰਨ ਲਿਆ ਜੇ, ਠੀਕ ਆ। ਸੋ ਵੱਛੀ ਮਗਰ ਬਾਰਾਂ ਦਿਨਾਂ ਦੀ ਸੂਈ ਹੈ ਤੇ ਇਹਦਾ ਬਲਜੀਤ ਦੁੱਧ ਹੋਣਾ ਇਸ ਵਕਤ ਕਿੰਨਾ?
ਦੁੱਧ ਵੀਰ ਜੀ ਬਾਰਾਂ ਕਿਲੋ ਤੇ ਚੱਲਣ ਦਾ ਹੀ ਆ।
ਬਾਰਾਂ ਕਿਲੋ ਦੁੱਧ, ਠੀਕ ਆ।
ਹਾਂਜੀ ਹਾਂਜੀ।
ਬਾਕੀ ਚਵਾਈ ਚਾਰੇ ਥਣ ਓਕੇ ਬਿਲਕੁਲ,
ਐ ਇੱਕ ਨੰਬਰ ਹੈ, ਕੋਈ ਭੂਰ ਛੱਟਾ, ਕੋਈ ਥਣ ਵੱਧ ਘੱਟ ਨਹੀਂ।
ਠੀਕ ਆ।
ਹਾਂਜੀ
ਸੋ ਦੋਸਤੋ ਹਾਈਟ ਇਹਦੀ ਮੀਡੀਅਮ ਤੋਂ ਪਲੱਸ ਵੀ ਮੰਨ ਸਕਦੇ ਜੇ, ਮੀਡੀਅਮ ਮੰਨ ਕੇ ਵੀ ਸੌਦਾ ਕਰ ਲਿਆ ਜੇ। ਥਣ ਬਹੁਤ ਵਧੀਆ ਲੱਗਾ ਕਰਮ ਵਾਲੀ ਨੂੰ, ਵੇਖੋ ਰੋਕ ਰੋਕੀ ਥਣ, ਠੀਕ ਆ ਜੀ।
ਹਾਂਜੀ।
ਚਾਰੇ ਥਣ ਸਪੇਸ ਆਪਸੀ ਥਣਾਂ ਦਾ ਗੈਪ ਚੰਗਾ। ਕੋਈ ਨਹੀਂ ਜਾਣਦੇ ਬੱਚੇ ਤੇ ਬਲਜੀਤ ਇੱਕ ਵਾਰੀ ਮਾੜਾ ਜਿਹਾ ਆਹ ਦੇਖੋ। ਸੋ ਕ੍ਰਾਸ ਬਰੀਡ ਦੇ ਵਿੱਚ ਇਹ ਵੜ ਆ ਜਾਂਦੀ ਆ। ਤੇ ਸੂਆ ਬਲਜੀਤ ਦੂਜਾ ਕਿ ਤੀਜਾ?
ਤੀਜਾ ਤੀਜਾ।
ਤੀਜਾ ਸੂਆ।
ਹਾਂਜੀ।
ਲਓ ਵੀ ਤੀਜਾ ਸੂਆ, ਠੀਕ ਆ ਜੀ। ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਨੇ ਆ। ਤੇ ਬਾਰਾਂ ਕਿਲੋ ਦੁੱਧ, ਬਾਰਾਂ ਕੁ ਦਿਨਾਂ ਦੀ ਸੂਈ ਇਹ ਬੈੜ ਆ, ਤੁਸੀਂ ਸਾਹਮਣੇ ਦੇਖ ਕੇ ਚੈੱਕ ਕਰੋ।
ਬਾਕੀ ਬਲਜੀਤ ਧਾਰਾਂ ਅਗਲੇ ਪਿਛਲੇ ਥਣਾਂ ਦੀ ਬਰਾਬਰ ਵੀਰ।
ਐ ਇੱਕ ਨੰਬਰ ਆ ਵੀਰ ਜੀ, ਕੋਈ
ਹਾਂ
ਪਪਰੀ
ਹਾਂ ਕੋਈ ਬੰਗਾ ਬੁੰਗਾ ਪਾਉਣ ਦੀ ਲੋੜ ਹੀ ਨਹੀਂ ਇਹਨੂੰ,
ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ।
ਜਾਂਦੀ ਕੁਛ ਨਹੀਂ ਕਰਮਾਂ ਵਾਲੀ।
ਵੇਖੋ ਇੱਧਰ ਵੇਖੋ।
ਹਾਂ ਠੀਕ ਹੈ ਵੀਰੇ। ਸੋ ਕਿਸੇ ਵੀਰ ਨੇ ਦੋਸਤੋ ਬੰਗਾ ਰੱਸੀ ਪਾਉਣੀ, ਚਲੋ ਆਪਦੀ ਖੁਸ਼ੀ ਆ, ਬਾਕੀ ਸੀਲ ਸਲਾਗਾ ਆਂਦੀ ਕੁਛ ਨਹੀਂ ਕਰਮਾਂ ਵਾਲੀ। ਹਾਂ ਬਾਕੀ ਥਣ ਥੁਣ ਬੜਾ ਸਵਾਦੀ ਬਲਜੀਤ ਸਿੰਘ, ਥਣ ਬਹੁਤ ਵਧੀਆ ਲੱਗਾ ਨਾ।
ਹਾਂਜੀ ਹਾਂਜੀ।
ਸੋ ਦੂਰਾ ਥਣ ਆ ਕਰਮਾਂ ਵਾਲੀ ਨੂੰ, ਠੀਕ ਆ ਜੀ। ਸੋ ਚਵਾਈ ਚੰਗੀ ਆ, ਬਾਰਾਂ ਕਿਲੋ ਧਾਰਾਂ। ਕੋਈ ਵੀਰ ਆਨਲਾਈਨ ਵੀ ਸੌਦਾ ਕਰਦਾ, ਠੀਕ ਆ ਜੀ, ਆਨਲਾਈਨ ਵੀ ਤੁਸੀਂ ਚਵਾਈ ਕਰਾ ਸਕਦੇ ਜੇ। ਥੋੜਾ ਆਪਾਂ ਤੁਹਾਨੂੰ ਲਾਗੇ ਤੋਂ ਵਿਖਾ ਦਈਏ। ਬਲਜੀਤ ਕੀ ਮੁੱਲ ਕਰਦਾ ਇਹਦਾ ਬਾਈ?
ਮੁੱਲ ਵੀਰ ਜੀ ਜਾਇਜ਼ ਹੀ ਇਹਦਾ।
ਹਾਂ
ਨਾ ਆਪਾਂ ਮੁੱਲ ਕਰਨਾ ਪਚਵੰਜਾ, ਨਾ ਆਪਾਂ ਮੁੱਲ ਕਰਨਾ ਪੰਜਾਹ।
ਹਾਂ
ਆਪਾਂ ਵੈੜ ਦੇਵਾਂਗੇ ਸੰਤਾਲੀ ਹਜ਼ਾਰ ਦੀ।
ਸੰਤਾਲੀ ਹਜ਼ਾਰ ਦੀ,
ਹਾਂਜੀ, ਉਹਦੇ ਵਿੱਚੋਂ ਹਜ਼ਾਰ ਰੁਪਈਆ ਛੋੜ, ਛਿਆਲੀ ਦੀ ਹਾਂ ਨਾ।
ਛਿਆਲੀ ਦੀ, ਠੀਕ ਆ।
ਹਾਂਜੀ, ਤੇ
ਲਓ ਵੀ ਇਹ ਛਿਆਲੀ ਹਜ਼ਾਰ ਦੀ ਵੈੜ ਮਿਲ ਜੂਗੀ, ਠੀਕ ਆ। ਆਹ ਦੇਖੋ।
ਬਾਕੀ ਚੋਣ ਚਾਣ ਇੱਕ ਨੰਬਰ ਹੋਊਗੀ, ਇਹ ਨਹੀਂ ਵੀ ਚੋਣ ਮਾੜੀ ਹੋਊਗੀ।
ਹਾਂ ਹੂੰ ਲਓ ਜੀ, ਠੀਕ ਆ ਜੀ। ਸੋ ਬਹੁਤ ਸੋਹਣਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ।
ਬਾਕੀ ਪਲੀ ਗੁਲੀ ਵੀ ਚੰਗੀ, ਇਹ ਨਹੀਂ ਵੀ ਲੱਸੀ ਮਾੜੀ ਆ।
ਹਾਂ ਚੰਗੀ ਆ ਵੈੜ।
ਹਾਂਜੀ
ਲਓ ਵੀ ਹਾਂ ਨਾ ਜਿਹੜੀ ਇਹ ਛਿਆਲੀ ਹਜ਼ਾਰ ਦੀ ਮਿਲ ਜੂਗੀ। ਡਿਮਾਂਡ ਕੁਛ ਵੀ ਕਰਾ ਲਓ, ਲੈਣ ਦੇਣ ਜਿਹੜਾ ਛਿਆਲੀ ਹਜ਼ਾਰ ਆ।
ਹਾਂਜੀ
ਇੱਕ ਇੱਧਰ ਛਿੱਗੀ ਵੱਛੀ ਤੁਹਾਨੂੰ ਦਿਖਾਉਣੇ ਆਪਾਂ, ਛੇ ਦੰਦ ਤੇ ਵੈੜ ਆ।
ਹਾਂਜੀ ਹਾਂਜੀ, ਕੰਨੀਆਂ ਖੜੀਆਂ ਜੀ।
ਕੰਨੀਆਂ ਫਿਰ ਖੜੀਆਂ ਬਲਜੀਤ ਅਜੇ? ਠੀਕ ਹੈ ਵੀਰੇ।
ਹਾਂਜੀ, ਬਾਕੀ ਵੇਖੋ ਪਹਿਲਾਂ ਨੇ ਵੀਰ ਜੀ ਉਹਦੇ ਕਹਿੰਦੇ ਅਠਾਰਾਂ ਉੱਨੀ ਕਿਲੋ ਦੁੱਧ ਕੱਢਿਆ।
ਹੂੰ ਹੂੰ
ਹਾਂਜੀ, ਗਾੜੀ ਕੋਈ ਆਪਦੀ ਸਮਝ ਵੇਖ ਲੈ।
ਆਹ ਵੱਡੀ ਵੱਛੀ ਆ।
ਬਾਕੀ ਥਣ ਭਾਂਡੇ ਵਾਲੀ ਆ।
ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਸੋ ਥਣ ਲੇਵੇ ਦੀ ਸਾਫ ਸੁਥਰੀ ਆ, ਛੇ ਦੰਦ ਦੋਸਤੋ ਇਹ ਵੈੜ ਆਪਾਂ ਤੁਹਾਨੂੰ ਦਿਖਾ ਰਹੇ ਆ। ਦੂਜਾ ਸੂਆ ਸੂਣ ਵਾਲੀ ਆ। ਸੋ ਤਿਆਰੀ ਥੱਲੇ ਤੁਸੀਂ ਵੇਖ ਸਕਦੇ ਜੀ ਵੀ ਲਾਹੇ ਲੋਹੇ ਕਾਫੀ ਪਈ ਆ।
ਹਾਂਜੀ ਹਾਂਜੀ, ਕੱਢ ਜੂਗੀ ਕੱਢ ਜੂਗੀ।
ਹਜੇ ਬਲਜੀਤ ਕੱਢ ਜੇ ਕੋਈ ਪੰਜ ਚਾਰ ਦਿਨ ਹਫਤਾ। ਆਹ ਬਾਕੀ ਵਹਿੜਾ ਐਚ ਐਫ ਦੇ ਵਿੱਚ ਕ੍ਰੋਸ ਹਫਤਾ ਹਫਤਾ ਤੱਕ ਵੀ ਕੱਢ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ, ਆਹੋ ਤੁਹਾਨੂੰ ਪਤਾ ਜਦੋਂ ਦੂਰ ਨੇੜੇ ਜਾਂਦਾ ਨਾ ਡੰਗਰ, ਫੇਰ ਭਾਵੇਂ ਪਹਿਲਾਂ ਸੂਪੇ ਗੱਡੀ ਗੁੱਡੀ ਤੁਹਾਨੂੰ ਪਤਾ ਹੋ ਜਾਂਦਾ।
ਆਹ ਹਾਂ ਲਓ ਵੀ ਆ ਫੇਸ ਮਾੜਾ ਬਲਜੀਤ ਦਿਖਾ ਦੇ ਇੱਕ ਵਾਰੀ।
ਹਾਂਜੀ
ਆਹ ਦੇਖੋ, ਲਓ ਜੀ ਆਹ ਫੇਸ ਇਹਦਾ, ਮੂੰਹ ਮੱਥਾ ਕਰੋ ਚੈੱਕ, ਬਿਲਕੁਲ ਸਟੇਟ ਪਟਾ ਆਉਂਦਾ, ਠੀਕ ਆ ਜੀ।
ਹਾਂਜੀ
ਤੇ ਕੱਦ ਕਾਠ ਵਾਲੀ ਵੈੜ ਆ, ਵੱਡੀ ਆ, ਵੱਡੀ ਮੰਨ ਕੇ ਜਾਂ ਵੇਖਦੇ ਕਿ ਮੇਰਾ ਭਰਾ ਇੱਕ ਅੰਦਾਜ਼ਾ ਤੁਸੀਂ ਲਾ ਲਿਆ ਜੇ ਵੀ ਵੱਡੀ ਵੈੜ ਆ,
ਹਾਂਜੀ, ਫੁੱਲ ਵੱਡੀ ਆ, ਇਹ ਨਾ ਕੋਈ ਆ ਕੇ ਵੀ ਨਿੱਕੀ ਜਿਹੀ ਹੋਊਗੀ।
ਛੋਟੀ ਜੀ ਨਹੀਂ ਹੈਗੀ ਵੀ ਛੋਟੀ ਸਮੁੰਦਰ ਨਿਕਲੂ ਇੱਥੇ ਆਣ ਕੇ, ਵੀ ਵੱਡੀ ਹੈ ਤੇ ਵੱਡੀ ਨਿਕਲੂਗੀ, ਠੀਕ ਆ ਜੀ।
ਹਾਂਜੀ, ਬਾਕੀ ਲੰਮੀ ਲੰਮੀ ਵੇਖੋ ਗੱਡੀ ਹੈ ਕਰਮਾਂ ਵਾਲੀ।
ਹਾਂ ਬਾਕੀ ਬਲਜੀਤ ਆਨਲਾਈਨ ਕੋਈ ਤੁਸੀਂ ਆਪਣਾ ਕਰਦਾ ਸੌਦਾ ਤੇ ਐ ਟਿੱਪਣ ਦੀ?
ਆਪਾਂ ਟਿੱਪ ਕੇ ਫੇਰ ਅਗਲੇ ਦੇ ਘਰੇ ਫੇਰ ਰੁਪਈਏ ਲਵਾਂਗੇ।
ਠੀਕ ਆ ਭਰਾ।
ਹਾਂਜੀ, ਪੂਰੀ ਫੁੱਲ ਭਰਾਵੇ।
ਆਹ ਲਓ ਵੀ ਟਿੱਪਣ ਭਰਾਉਣ ਪੂਰੀ ਤਸੱਲੀ ਆ, ਠੀਕ ਆ ਜੀ। ਆਨਲਾਈਨ ਜਿਹੜੇ ਭਰਾ ਕੇ ਨਾਲ ਸੌਦਾ ਕਰਦੇ ਉਹਨਾਂ ਤੇ ਆਪਾਂ ਧਿਆਨ ਚ ਲਿਆਂਦਾ। ਵੀਡੀਓ ਕਾਲ ਤੇ ਬੇਸ਼ੱਕ ਚਾਹੇ ਘਰੇ ਮੰਗਾ ਕੇ ਆਪਣੀ ਤਸੱਲੀ ਕਰ ਲਿਆ ਜੇ। ਲਿਆ ਬਲਜੀਤ। ਨਹੀਂ ਪੂਰੀ ਪੂਰੀ ਵੜਕ ਬੁੜਕ ਬੜੀ ਆ।
ਹਾਂਜੀ,
ਹਾਂ
ਹੈਗੀ ਵੀ ਇਸ ਤਰ੍ਹਾਂ ਠੰਡੀ ਸੀਲ ਆ, ਤਾਂ ਪੂਰਾ ਹੱਥੀ ਵਾਲਾ ਇਹ ਨਹੀਂ।
ਹਾਂ, ਲਓ ਜੀ ਕਰੋ ਚੈੱਕ।
ਜਿੱਦਾਂ ਦੇ ਅਗਲੇ ਥਣ ਉਦਾਂ ਦੇ ਮਗਰਲੇ
ਹੂੰ ਠੀਕ ਆ ਵੀਰੇ। ਲਓ ਵੀ ਠੀਕ ਆ ਜੀ। ਸੋ ਦੇਣ ਹੀ ਦੇਣਾ ਕਰਮਾਂ ਵਾਲੀ ਲੈ ਜੇ, ਪੰਜ ਲੈ ਜੇ, ਹਫਤਾ ਲੈ ਜੇ।
ਆ। ਪੂਰੀ ਬਣ ਕੇ ਵੱਛੀ ਸੂਗੀ ਤੇ
ਹਾਂ ਹਾਂ
ਤੁਹਾਨੂੰ ਪਤਾ ਇਹਦੇ ਬੱਚਾ ਚੜਦੀਆਂ ਚੜਦੀਆਂ ਬਣ ਜਾਂਦੀਆਂ ਕਰਮਾਂ ਵਾਲੀਆਂ।
ਬਸ ਬਸ। ਸੋ ਢਾਂਚਾ ਢੂੰਚਾ ਬਹੁਤ ਵਧੀਆ, ਠੀਕ ਆ ਜੀ। ਬਾਕੀ ਥੱਲੇ ਚੱਡਾ ਚੁੱਡੇ ਦਾ ਖਲਾਰ ਬਹੁਤ ਸੋਹਣਾ, ਝੋਲਾ ਵਧੀਆ ਵਾ, ਠੀਕ ਆ ਜੀ। ਤੇ ਲੜਾ ਲੁੜਾ ਕਾਫੀ ਆ,
ਬਾਕੀ ਸੰਧੂ ਕੋਈ ਵੇਲੋ ਫੋੜ ਸ਼ਾਂਗ ਕੋਈ ਨਹੀਂ ਲੱਗਾ ਚੱਡੇ ਨੂੰ।
ਕੋਈ ਬੱਚਾ ਬੁੱਚਾ ਨਹੀਂ ਹੈਗਾ ਐਕਸਟਰਾ।
ਹਾਂਜੀ
ਠੀਕ ਆ ਬਲਜੀਤ, ਇਹਦਾ ਮੁੱਲ ਕੀ ਕਰਤਾ ਵੀਰ?
ਵੀਰ ਜੀ, ਇਹੋ ਜਿਹੀਆਂ ਤੇ ਲੋਕੀ ਅੱਸੀ ਪਚਾਸੀ ਦੀਆਂ ਵੇਚੀ ਜਾਂਦੇ ਆ, ਪਰ ਆਪਾਂ ਗਲਤ ਮੁੱਲ ਨਹੀਂ ਕਰਨਾ।
ਆਹ
ਜੇ ਆਪਾਂ ਨੂੰ ਵੀ ਜਾਇਜ਼ ਮਿਲੀ, ਆਪਾਂ ਵੀ ਜਾਇਜ਼ ਹੀ ਦੇ ਦੇਣੀ।
ਹਾਂ ਬਿਲਕੁਲ, ਹਾਂ ਹਾਂ
ਮੁੱਲ ਭਾਵੇਂ ਪਝੱਤਰ ਕਰਾ ਲਓ, ਭਾਵੇਂ ਸੱਤਰ ਕਰਾ ਲਓ, ਸੱਤਰ ਹਜ਼ਾਰ ਚੋਂ ਤਿੰਨ ਹਜ਼ਾਰ ਰੁਪਇਆ ਛੋਟ ਕਰ ਦਾਂਗੇ, ਸਤਾਹਠ ਹਜ਼ਾਰ ਦੀ ਦੇ ਦਾਂਗੇ।
ਸਤਾਹਠ ਸਤਾਹਠ ਹਜ਼ਾਰ ਦੇ।
ਹਾਂਜੀ, ਹੋਰ ਪੰਜ ਸੌ ਰੁਪਇਆ ਛੋਟ ਕਰਦਾ,
ਕੋਈ ਹੋਰ ਜਾਇਜ਼ ਜੀ ਗੱਲ, ਖੁੱਲਾ ਡੁੱਲਾ ਇੱਕੋ ਇੱਕ ਗੱਲ ਕੋਈ। ਚਲੋ
ਹਜ਼ਾਰ ਰੁਪਇਆ ਛਿਆਹਠ ਹਜ਼ਾਰ ਦੀ ਦੇ ਦੇਣੀ। ਹਾਂ ਨਾ।
ਛਿਆਹਠ ਹਜ਼ਾਰ ਦੀ।
ਹਾਂਜੀ,
ਲਓ ਵੀ ਛਿਆਹਠ ਹਜ਼ਾਰ ਦੀ ਦੋਸਤੋ ਇਹ ਵੈੜ ਮਿਲੂਗੀ।
ਤੇ ਬਾਕੀ ਵੱਛੀ ਜੇ ਤੁਸੀਂ ਦੱਸ ਦਿਓ ਜੇ ਕੋਈ ਸ਼ੱਕ ਹੈਗਾ ਤੇ।
ਆ ਨਹੀਂ ਚੰਗੀ ਸਾਫ ਸੁਥਰੀ ਆ, ਬਾਕੀ ਹਾਈਟ ਕੱਦ ਪੂਰਾ ਵੱਡਾ।
ਹਾਂਜੀ, ਤੁਹਾਨੂੰ ਪਤਾ ਐਡਾ ਥਣ ਭਾਂਡਾ ਕਰਮਾਂ ਵਾਲੀ ਵੇਖੋ ਕਿੱਡਾ ਸੋਹਣਾ ਲਈ ਫਿਰਦੀ, ਜਿੱਦਾਂ ਦੇ ਅਗਲੇ ਥਣ ਉਦਾਂ ਦੇ ਮਗਰਲੇ।
ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਇੱਧਰ ਦੇਖੋ ਆਜੇ ਰਬੜ ਵਾਂਗੂ ਖੁੱਲਣ ਡਈ ਆ।
ਉਹ ਹਜੇ ਚੱਡਾ ਚੰਗਾ ਹੋਰ ਵੀ ਬਣਾਊਗੀ ਆ ਪੂਰਾ ਪੂਰਾ ਪੂਰਾ।
ਹਾਂਜੀ,
ਲਓ ਵੀ ਚੰਗੀ ਵੈੜ ਅਜੇ ਥੱਲੇ ਖੁੱਲਣੀ ਆ, ਠੀਕ ਆ ਜੀ। ਸੋ ਸਮੇਂ ਦੇ ਹਿਸਾਬ ਕਿਤਾਬ ਨਾਲ ਹੀ ਗੱਲ ਬੰਨੀ ਆ, ਹਜੇ ਪੰਜ ਤੋਂ ਸੱਤ ਕੁ ਦਿਨ ਆਈਡੀਆ ਲਾ ਲਿਆ ਜੇ। ਛਿਆਹਠ ਹਜ਼ਾਰ ਦੀ ਵੈੜ ਮਿਲ ਜੂਗੀ, ਛਿੱਗੀ ਵੈੜ ਆ, ਕੰਨੀਆਂ ਖੜੀਆਂ।
ਐ ਪਤਲੀ ਚਮੜੀ ਦੀ ਵੇਖੋ ਕਿਤੇ ਐ ਨੀ ਦੁੱਪੜ ਜੀ ਹੈਗੀ, ਵੇਖੋ
ਹੂੰ
ਐ ਬਰੀਕੀਆਂ ਪੂਰੀਆਂ ਵੱਛੀ ਦੀਆਂ।
ਚੰਗੀ ਆ, ਜਿੰਨੀ ਆ ਬੱਚੀ ਸਾਰੀ ਚੰਗੀ ਆ, ਠੀਕ ਆ ਜੀ। ਸੋ ਛਿਆਹਠ ਹਜ਼ਾਰ ਦੀ ਵੈੜ ਮਿਲ ਜੂਗੀ, ਵੱਡੀ ਹਾਈਟ ਕੱਦ ਦੀ ਆ। ਬਾਕੀ ਥਣ ਦੇਵੇ ਦੀ ਸਾਫ ਆ, ਕੋਈ ਫੋੜ ਸ਼ਾਕ ਨਹੀਂ ਕੀ, ਉਹ ਤੁਹਾਨੂੰ ਪਹਿਲਾਂ ਵੀ ਆਪਾਂ ਜ਼ਿਕਰ ਕਰ ਦਿੱਤਾ। ਤੇ ਬਾਕੀ ਜਿਹੜਾ ਵੀ ਕੋਈ ਸੱਜਣ ਆਪਣਾ ਚਾਹ ਪਾਣਾ ਇੱਥੇ ਆਣ ਕੇ ਆਪਣੀ ਨਿਗਾਹ ਚੋਂ ਕੱਢਣੀ ਚਾਹੁੰਦੇ ਹੋ, ਇੱਥੇ ਆਣ ਕੇ ਕੱਢ ਲਿਓ। ਆਨਲਾਈਨ ਕੋਈ ਭਰਾ ਮੰਗਾਉਂਦਾ ਤੇ ਬੇਧੜਕ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਜੇ, ਠੀਕ ਆ ਜੀ। ਸੋ ਰਹੀ ਗੱਲ ਤਿੱਪਣ ਦੀ ਭਰਾਉਣ ਦੀ, ਜਿਹੜਾ ਭਰਾ ਕੋਈ ਸਾਈ ਪੈਨਾ ਪਾ ਦੂਗਾ ਉਹਨੂੰ ਤਿੱਪ ਕੇ ਤਸੱਲੀ ਨਾਲ ਵੀਡੀਓ ਕਾਲ ਕਰਕੇ ਵੀ ਦਿਖਾ ਦਿੱਤੀ ਜਾਊਗੀ ਸ਼ਾਇਦ।
ਠੀਕ ਆ ਜੀ। ਜਿਹੜਾ ਕੋਈ ਸੱਜਣ ਇੱਥੇ ਵਿਜ਼ਿਟ ਕਰ ਸਕਦਾ ਉਹ ਬਹੁਤ ਵਧੀਆ ਵਾ, ਠੀਕ ਆ ਜੀ। ਉਹਨਾਂ ਆਪਣੀ ਜ਼ਿੰਮੇਵਾਰੀ ਤੇ ਜਿਹੜੀ ਤੁਸੀਂ ਤਸੱਲੀ ਕਰ ਹੀ ਲੈਣੀ ਆ।
ਪੂਰਾ ਗੁਲਾਬੀ ਥਣ ਵੇਖੋ।
ਹਾਂ ਠੀਕ ਆ, ਓਕੇ ਬਲਜੀਤ, ਇਹ ਦੋਵੇਂ ਵਹਿੜਾਂ ਅੱਜ ਵਿਕਾਊ ਆਪਣੇ ਕੋਲ, ਠੀਕ ਆ।
ਹਾਂਜੀ ਹਾਂਜੀ।
ਅੱਜ ਬਾਕੀ ਮਾਲ ਆਉਂਦਾ ਰਹਿੰਦਾ, ਪਹਿਲਾਂ ਵੀ ਆਪਾਂ ਜ਼ਿਕਰ ਕੀਤਾ, ਕੋਈ ਦੋ ਚਾਰ ਜਿਹੜੇ ਨਗ ਆਏ ਗਏ ਰਹਿੰਦੇ ਆ, ਇਸ ਕਰਕੇ ਭਰਾ ਮੇਰਾ ਸੰਪਰਕ ਜਿਹੜਾ ਬਣਾ ਕੇ ਰੱਖ ਲਿਆ ਕਰੋ ਆਪਣਾ। ਤੇ ਬਲਜੀਤ ਇੱਕ ਨੰਬਰ ਕਰ ਦੇ ਸਾਂਝੇ।
ਨੰਬਰ ਆਪਣਾ ਵੀ ਜੀ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ, ਅਠਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ ਛੇਵੇਂ ਦਾ।
ਹੂੰ ਠੀਕ ਹੈ ਵੀਰੇ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ।
ਹਾਂ।
ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।